ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਗੇ, ਮੈਂ ਵੀ ਠੀਕ ਠਾਕ ਹੈਗੀ। ਉੱਠ ਕੇ ਤਿਆਰ ਹੋ ਕੇ, ਨਹਾ ਧੋ ਕੇ ਤਿਆਰ ਹੋ ਕੇ ਆਪਾਂ ਆ ਗਏ ਥੱਲੇ। ਤੇ ਆਹ ਦੇਖੋ ਜੀ, ਆਪਾਂ ਲੱਗੇ ਹੁਣ ਲੱਗੀ ਮੈਂ ਚਾਹ ਬਣਾਉਣ। ਚਾਹ ਬਣਾ ਕੇ ਤੇ ਅੱਜ ਆਪਾਂ ਕੱਢਿਆ ਆਪਣੇ ਲਈ ਟਾਈਮ, ਆਪਣੇ ਲਈ ਟਾਈਮ ਕੱਢਿਆ ਤੇ ਮੈਂ ਜਾ ਰਹੀ ਹਾਂ ਅੱਜ ਘੁੰਮਣ ਫਿਰਨ ਤੇ ਤੁਹਾਨੂੰ ਵੀ ਨਾਲ ਲੈ ਕੇ ਜਾਊਂਗੀ, ਦਿਖਾਊਂਗੀ ਬਾਹਰਲੇ ਇੰਗਲੈਂਡ ਦੀਆਂ ਚੀਜ਼ਾਂ। ਜਿੱਥੇ ਤੱਕ ਮੈਂ ਜਾਊਂਗੀ, ਜੋ ਵੀ ਹੋਊਗਾ ਤੇ ਮੈਂ ਤੁਹਾਨੂੰ ਜ਼ਰੂਰ ਦਿਖਾਊਂਗੀ ਗੇੜੇ, ਜਿੱਥੇ ਜਿੱਥੇ ਮੈਂ ਗੇੜੇ ਕੱਢੂੰਗੀ ਤੁਹਾਡੇ ਵੀ ਨਾਲ ਕਢਾਊਂਗੀ। ਤੇ ਜਾ ਰਹੀ ਹਾਂ ਮੈਂ ਇਕੱਲੀ ਤੇ ਆਪਣੇ ਲਈ ਟਾਈਮ ਕੱਢ ਕੇ ਤੇ ਜਾਊਂਗੀ, ਮੈਂ ਤੇ ਮੇਰੀ ਫਰੈਂਡ ਚੱਲੀਆਂ ਆ। ਤੇ ਦਿਨ ਵੀ ਦੇਖ ਲਓ ਸਾਡਾ ਕਿੰਨਾ ਸੋਹਣਾ ਦਿਨ ਆ ਅੱਜ, ਇੰਨੀ ਧੁੱਪ ਆ ਬਾਹਰ, ਸੂਰਜ ਚਮਕਦਾ ਦਿਖਦਾ ਤੇ ਕੁਛ ਨਹੀਂ ਦਿਖਦਾ। ਤੇ ਸਾਡਾ ਰਾਜਾ ਵੀ ਸੁੱਤਾ ਪਿਆ ਆ, ਹੁਣ ਮੈਂ ਉਠਾਉਣ ਲੱਗੀ ਆ। ਦੇਖ ਲਓ, ਰਾਜਾ ਸੁੱਤਾ ਪਿਆ ਹੈ ਤੇ ਟਾਈਮ ਵੀ ਦਿਖਾ ਦਿੰਦੀ ਹਾਂ ਤੁਹਾਨੂੰ, ਟਾਈਮ ਕਿੰਨਾ ਹੋਇਆ ਜੀ। ਇੱਥੇ ਲਾਈਟ ਨਾ ਪੈਂਦੀ ਹੋਈ ਤਾਂ ਟਾਈਮ ਜ਼ਰੂਰ ਦਿਖਦਾ ਹੋਊਗਾ ਇੱਥੇ। ਤੇ ਇਹ ਵੱਜੇ ਹੈਗੇ ਆ 6 ਵੱਜ ਕੇ 8 ਮਿੰਟ ਹੋਏ ਆ ਜੀ, ਇੰਨਾ ਅਰਲੀ ਤੇ ਐਡੀ ਧੁੱਪ ਨਿਕਲੀ। ਦੇਖ ਕੇ ਤਾਂ ਲੱਗਦਾ ਵੀ ਬਹੁਤ ਸੋਹਣਾ ਦਿਨ ਆ ਤੇ ਪਰ ਹੁਣ ਆਪਾਂ ਦੇਖਦੇ ਹਾਂ ਦਿਨ ਕਿੱਦਾਂ ਦਾ ਅੱਜ। ਤੇ ਅੱਜ ਮੈਂ ਘੁਮਾਉਂਗੀ ਤੁਹਾਨੂੰ ਸਾਰੇ ਜਿੱਧਰਲੀ ਸਾਈਡ ਨੂੰ ਮੈਂ ਜਾਊਂ ਤੇ ਤੁਹਾਨੂੰ ਨਾਲ ਨਾਲ ਲੈ ਕੇ ਜਾਊਂਗੀ। ਅੱਜ ਆਪਾਂ ਲੱਗੀ, ਮੈਂ ਲੱਗੀ ਰਾਜੇ ਨੂੰ ਉਠਾਉਣ। ਦੇਖੋ ਰਾਜੇ, ਗੁੱਡ ਮਾਰਨਿੰਗ ਰਾਜੇ। ਮੇਰੇ ਖਲਾਰੇ ਵੱਲ ਨਾ ਦੇਖ ਲਓ, ਕੀਤਾ ਹੋਵੇ ਜੇ ਇਹਨੂੰ ਆਪਾਂ ਕਵਰ ਨਹੀਂ ਕਰਦੇ। ਗੁੱਡ ਮਾਰਨਿੰਗ ਤੇ ਫਿਰ ਇਹ ਸੌਂਦਾ ਨਹੀਂ। ਚਲੋ ਬਾਛੀ ਮਾਰ ਦੋ ਗੁੱਡ ਮਾਰਨਿੰਗ। ਇਹਨੂੰ ਪਤਾ ਹੈ ਕਿ ਮੈਂ ਹੁਣ ਖੜੀ ਹਾਂ ਤੇ ਫੋਨ ਲੈ ਕੇ, ਇਸ ਕਰਕੇ ਇਹਨੇ ਵਾਸੀ ਨਹੀਂ ਮਾਰਨੀ। ਮੈਂ ਇੱਕ ਮਿੰਟ ਹੋਲਡ ਕਰਦੀ ਹਾਂ ਇਹਨੂੰ। ਰਾਜੇ, ਗੁੱਡ ਮਾਰਨਿੰਗ। ਰਾਜਾ ਸਾਡਾ ਉੱਠ ਖੜਿਆ ਤੇ ਹੁਣ ਲੱਗਾ ਨਹਾਉਣ। ਇਹਦੇ ਡੈਡੀ ਸਵੇਰੇ ਸਵੇਰੇ ਇਹਨੂੰ ਲਿਆ ਕੇ ਪਾਣੀ 'ਚ ਵਾੜ ਦਿੰਦਾ ਕਿ ਨਹਾ ਲਾ ਬਸ। ਕਦੇ ਉੱਪਰ ਸ਼ਾਵਰ 'ਚ ਜਾ ਕੇ ਨਹਾ ਕੇ ਆਉਂਦਾ ਤੇ ਕਦੇ ਇਹ ਨਹਾ ਲੈਂਦਾ ਥੱਲੇ ਸਿੰਕ ਦੇ ਵਿੱਚ। ਤੇ ਪਾਣੀ ਦਾ ਨਹਾ ਕੇ ਬੜਾ ਖੁਸ਼ ਰਹਿੰਦਾ ਹੈ ਤੇ ਫਿਰ ਸਾਰਾ ਦਿਨ ਇਹਨੂੰ ਬਸ ਮਸਤ ਰਹਿੰਦਾ ਹੈ, ਖੇਡਦਾ ਰਹਿੰਦਾ ਆ, ਇੰਜੋਏ ਕਰਦਾ ਹੈ ਪਾਣੀ ਨਾਲ ਬਹੁਤ। ਤੇ ਕਈ ਵਾਰ ਤਾਂ ਪਾਣੀ ਜ਼ਿਆਦਾ ਪੀ ਜਾਂਦਾ ਖੇਡਦਾ ਖੇਡਦਾ ਤੇ ਫਿਰ ਇਹ ਔਖਾ ਹੁੰਦਾ। ਲਓ ਜੀ, ਬਹਿ ਗਿਆ ਹੱਥ ਤੇ, ਤੇ ਕੱਢ ਲਓ ਕਹਿੰਦਾ ਮੈਨੂੰ ਬਾਹਰ ਹੁਣ। ਬਹੁਤ ਗੁੱਡ ਬੇਬੀ ਆ। ਹੁਣ ਮੈਂ ਚੱਲੀ ਆ ਤੁਰ ਕੇ, ਆਪਣੀ ਫਰੈਂਡ ਨੂੰ ਰਾਹ ਦੇ ਵਿੱਚ ਮੈਂ ਮਿਲਣਾ ਆ। ਪਹਿਲਾਂ ਮੈਂ ਤੁਰ ਕੇ ਜਾਊਂਗੀ 10 ਕੁ ਮਿੰਟ ਤੁਰ ਕੇ, ਤੇ ਉਹ ਤੋਂ ਬਾਅਦ ਫਿਰ ਮੇਰੀ ਫਰੈਂਡ ਮੈਨੂੰ ਮਿਲੂਗੀ ਤੇ ਉਹ ਫਿਰ ਆਪਾਂ ਅੱਗੇ ਚੱਲਾਂਗੇ ਇਕੱਠੇ ਹੋ ਕੇ। ਤੇ ਅੱਜ ਅਸੀਂ ਇੰਜੋਏ ਕਰਨਾ, ਬਸ ਗੇੜੇ ਕੱਢਣੇ ਆ ਤੇ ਇੰਜੋਏ ਕਰਨਾ, ਆਪਣਾ ਟਾਈਮ ਸਪੈਂਡ ਕਰਨਾ। ਇਹ ਹੈਗਾ ਜੀ ਆਪਣਾ ਬ੍ਰਿਜ ਜਿਹਾ ਤੇ ਇਹਦੇ ਥੱਲੇ ਚੱਲਦਾ ਪਾਣੀ ਤੇ ਆਪਾਂ ਹੁਣ ਇਹਦੇ ਨਾਲ ਨਾਲ ਦੀ ਤੁਰੇ ਜਾਣਾ ਆ ਤੇ ਨਾਲੇ ਆਪਾਂ ਦੇਖਦੇ ਜਾਣਾ। ਦੇਖੋ ਆ ਪਾਣੀ ਦੇ ਵਿੱਚ ਇਹ ਬੋਟ ਖੜੀਆਂ ਆ ਤੇ ਲੋਕਾਂ ਦੀਆਂ ਆਪਣੀਆਂ ਆ। ਤੇ ਹੁਣ ਮੈਂ ਇਹਨੂੰ ਕ੍ਰੋਸ ਕਰਕੇ ਮੈਂ ਜਾਣਾ ਉਹ ਪਰਲੇ ਪਾਸੇ ਦੇਖਦਾ ਉਧਰਲੀ ਸਾਈਡ ਤੇ।
ਉਹ ਉਧਰਲੀ ਜਗ੍ਹਾ ਤੇ ਪਹੁੰਚਣਾ ਆ। ਤੇ ਓਨਾ ਚਿਰ ਆਪਾਂ ਚੱਲੇ ਆਂ ਤੁਰ ਕੇ।
ਹੌਲੀ ਹੌਲੀ ਤੁਰੀ ਜਾਣਾ ਤੇ ਬਸ ਆਪਾਂ ਕਰ ਲੈਣਾ ਆਪਣਾ ਟਾਈਮ ਪਾਸ।
ਮੈਂ ਤੁਰੀ ਜਾ ਰਹੀ ਹਾਂ ਤੇ ਮੈਨੂੰ 5 ਮਿੰਟ ਹੋਰ ਲੱਗਣੇ ਆ ਹਜੇ ਤੁਰੀ ਜਾਂਦੀ ਨੂੰ। ਦਿਨ ਬਹੁਤ ਸੋਹਣਾ, ਪਰ ਠੰਡ ਵੀ ਬਹੁਤ, ਹਵਾ ਚੱਲਦੀ ਆ, ਥੋੜ੍ਹੀ ਥੋੜ੍ਹੀ ਹਵਾ ਚੱਲਦੀ ਠੰਡੀ ਠੰਡੀ। ਤੇ ਗਾਂਹ ਜਾ ਕੇ ਮੈਂ ਮਿਲਣਾ ਆਪਣੀ ਫਰੈਂਡ ਨੂੰ। ਗੱਡੀਆਂ ਦੀ ਆਵਾਜ਼ ਵੀ ਆਉਂਦੀ ਹੋਣੀ ਕਿਉਂਕਿ ਗੱਡੀਆਂ ਬਹੁਤ, ਸਵੇਰ ਦਾ ਟਾਈਮ ਆ, ਟ੍ਰੈਫਿਕ ਟਾਈਮ ਆ। ਫਰੈਂਡ ਨੂੰ ਮਿਲ ਕੇ ਤੇ ਹੁਣ ਆਪਾਂ ਪਹੁੰਚ ਗਏ ਟ੍ਰੇਨ ਸਟੇਸ਼ਨ ਤੇ, ਤੇ ਆਪਾਂ ਹੁਣ ਜਾਵਾਂਗੇ ਟ੍ਰੇਨ ਦੇ ਉੱਤੇ। ਦੇਖੋ ਜੀ, ਆਪਾਂ ਵੜ ਗਏ ਟ੍ਰੇਨ ਦੇ ਵਿੱਚ ਤੇ ਟ੍ਰੇਨ ਦੇ ਵਿੱਚ ਵੀ ਥੋੜ੍ਹੀਆਂ ਜਿਹੀਆਂ ਸਵਾਰੀਆਂ ਅਰਲੀ ਕਰਕੇ, ਥੋੜ੍ਹੀਆਂ ਸਵਾਰੀਆਂ ਜਿਹੜੀਆਂ ਜ਼ਿਆਦਾ ਅਰਲੀ ਜਾਣ ਵਾਲੀਆਂ ਉਹ ਨਿਕਲ ਚੁੱਕੀਆਂ ਤੇ ਅਸੀਂ ਰਹਿ ਗਏ ਹੁਣ ਪਿੱਛੇ। ਤੇ ਹੁਣ ਇਹਦੇ ਵਿੱਚ ਸਵਾਰੀਆਂ ਹੈਗੀਆਂ ਥੋੜ੍ਹੀਆਂ। ਤੇ ਦੇਖੋ ਆਪਾਂ ਟ੍ਰੇਨ ਦੇ ਵਿੱਚ ਚੱਲੇ ਘੁੰਮਣ ਫਿਰਨ, ਆਪਣੇ ਲਈ ਟਾਈਮ ਕੱਢਿਆ ਤੇ ਹੁਣ ਆਪਾਂ ਮਸਤੀ ਕਰਕੇ ਤੇ ਮੁੜ ਆਉਣਾ, ਪਰ ਥੋੜ੍ਹੇ ਜਿਹੇ ਚਿਰ ਤੱਕ।
ਮੇਰੀਆਂ ਪੈਰ
ਮਜ਼ਾ ਬਹੁਤ ਆਉਂਦਾ ਟ੍ਰੇਨ ਦੇ ਵਿੱਚ ਬੈਠ ਕੇ, ਬਹੁਤ ਨਾਈਸ ਲੱਗਦਾ। ਸਾਰੇ ਪਾਸੇ ਚੀਜ਼ਾਂ ਦੇਖੋ, ਗ੍ਰੀਨਰੀ ਆ, ਦੇਖ ਲਓ ਪਾਣੀ ਕਿੰਨਾ ਆ ਗਿਆ ਨਾ, ਤੇ ਸਮੁੰਦਰ ਹੈ ਦੇਖ ਲਓ, ਤੇ ਬਹੁਤ ਨਾਈਸ ਚੀਜ਼ਾਂ ਤੁਹਾਨੂੰ ਟ੍ਰੇਨ ਦੇ ਵਿੱਚ ਪਤਾ ਲੱਗਦੀਆਂ। ਜੇ ਤੁਸੀਂ ਬੱਸ 'ਚ ਜਾਂਦੇ ਹੋ ਨਹੀਂ ਇੰਨਾ ਪਤਾ ਲੱਗਦਾ। ਪਰ ਅਸੀਂ ਚੱਲੇ ਹੁਣ ਤੁਰ ਕੇ, ਤੇ ਅਸੀਂ ਕਿਹਾ ਕਿ ਹੁਣ ਅਸੀਂ ਬੱਸ ਤੇ ਪੈਸੇ ਨਹੀਂ ਲਾਉਣੇ, ਅਸੀਂ ਜਾਵਾਂਗੇ ਤੁਰ ਕੇ। ਤੇ ਆਪਾਂ ਕਿੰਨੇ ਚਿਰ ਲਈ ਤੁਰਨਾ ਹੁਣ?
ਆਪਾਂ 17 ਮਿੰਟ ਰਹਿ ਗਏ।
17 ਮਿੰਟ ਲਈ ਅਸੀਂ ਕਰਨੀ ਵੋਕ। ਨਾਲ ਤਾਂ ਹੁਣ ਸਵੇਰ ਦੀ ਸਾਡੀ ਫਰੈਸ਼ ਏਅਰ ਲਵਾਂਗੇ ਅਸੀਂ, ਤੇ ਨਾਲੇ ਅਸੀਂ ਆਪਣੇ ਮੰਜ਼ਿਲ ਤੇ ਪਹੁੰਚਾਂਗੇ ਜਿੱਥੇ ਅਸੀਂ ਪਹੁੰਚਣਾ ਆ। ਤੇ ਉਹ ਹੁਣ ਤੁਰਨ ਦੀ ਸਲਾਹ ਕਰਦੇ ਸੀ ਵੀ ਕਿਵੇਂ ਆਪਾਂ ਇੱਥੇ ਤੱਕ ਪਹੁੰਚਾਂਗੇ। ਮੈਂ ਇਹਨੂੰ ਸਲਾਹ ਦਿੱਤੀ ਆ, ਮੈਂ ਕਿਹਾ ਆਪਾਂ ਕਰੇ ਕਿਸੇ ਦੀ ਇੱਕ ਗੱਲ ਤੋਰਦੇ ਆ ਤੇ ਆਪਣੇ 20 ਮਿੰਟ ਪੂਰੇ ਹੋ ਜਾਣੇ ਆ। ਦੇਖੋ ਕਿੰਨਾ ਸੋਹਣਾ। ਤੇ ਹੁਣ ਅਸੀਂ ਤੁਰੇ ਜਾਣਾ ਬਸ।
ਹੁਣ ਅਸੀਂ ਲੈਫਟ ਟਰਨ ਕਰ ਲੈਣਾ।
ਇੱਥੋਂ ਲੈਫਟ ਲੈਣੀ ਆਪਾਂ, ਓਕੇ, ਮੇਨ ਰੋਡ ਚੜ੍ਹ ਜਾਣਾ ਆਪਾਂ।
ਹਾਂ, ਹਿੱਲ ਚੜ੍ਹਿਆ ਹਾਂ।
ਹਿੱਲ ਚੜ੍ਹੇ ਆਏ ਆ। ਹਾਂ, ਆ ਲਓ ਜੀ, ਆ ਦੇਖ ਲਓ ਤੁਹਾਨੂੰ ਸਾਹਮਣੇ ਦਿਖਦੀ ਯੂਨੀਵਰਸਿਟੀ, ਤੇ ਅਸੀਂ ਚੱਲੇ ਆ ਯੂਨੀਵਰਸਿਟੀ ਨੂੰ ਕ੍ਰੋਸ ਕਰਨਾ ਆ। ਇਹ ਹੈਗੇ ਆ ਬੋਨਮਾਊਥ ਯੂਨੀਵਰਸਿਟੀ, ਜਿੱਥੇ ਆਪਣੇ ਪੰਜਾਬੀ ਏਸ਼ੀਅਨ ਜ਼ਿਆਦਾ ਯੂਨੀਵਰਸਿਟੀ ਇੱਥੇ ਆਉਂਦੇ ਆ। ਤੁਹਾਨੂੰ ਦਿਖਾ ਆਪਾਂ ਹਜੇ 16 ਮਿੰਟ ਹੋ ਗਏ ਤੁਰਿਆਂ ਨੂੰ, 14 ਮਿੰਟ ਰਹਿ ਗਏ ਤੁਰਿਆਂ ਦੇ ਜੀ।
14 ਰਹਿ ਗਏ।
ਅਸੀਂ 20 ਮਿੰਟ ਪੂਰੇ ਕਰਨੇ ਆ ਤੁਰੇ ਜਾਂਦਿਆਂ ਨੇ, ਤੇ ਮਸਤੀ ਪੂਰੀ ਆ, ਤੇ ਦਿਨ ਵੀ ਸੋਹਣਾ ਆ, ਤੇ ਸਵੇਰ ਦਾ ਟਾਈਮ ਆ। ਟਾਈਮ ਕਿੰਨਾ ਹੋਇਆ?
ਸਵੇਰ ਦਾ।
ਸਵੇਰ ਦਾ ਟਾਈਮ ਕਿੰਨਾ ਹੋਇਆ?
9:39।
9:39 ਹੋ ਗਏ। ਇੱਧਰ ਕੀ ਖੜਕਾ ਚੱਲੀ ਜਾਂਦਾ? ਅੱਛਾ ਲਓ ਜੀ, ਇੱਧਰ ਰੋਡਾਂ 'ਚ ਪਤਾ ਨਹੀਂ ਕੀ ਕੁਛ ਦਿਖਦਾ ਤਾਂ ਹੈ ਨਹੀਂ ਵੈਸੇ। ਆਹ ਤੇ ਇੱਧਰੋਂ ਦਿਖਦੀਆਂ ਗੱਡੀਆਂ ਗੁੱਡੀਆਂ।
ਰਾਹ ਵੀ ਦੇਖ।
ਸਾਨੂੰ ਵੀ ਮੇਨ ਰੋਡ ਦੇ ਵਿੱਚ ਦੀ ਕ੍ਰਾਸ ਕਰਨ ਨੂੰ ਕਹਿ ਤਾਂ ਕਹਿੰਦੇ
ਹੁਣ ਆਪਾਂ ਹਿੱਲ ਉਤਰਨੀ।
ਹੁਣ ਅਸੀਂ ਚਾਹਾਂਗੇ ਹਿੱਲ ਉਤਰਾਂਗੇ। ਤੇ ਆਹ ਦੇਖ ਲਓ ਸਾਨੂੰ ਗਲੀ ਜਿਹੀ 'ਚ ਕਿਹੜੀ 'ਚ ਵਾੜਦੇ ਨੇ, ਨਿੱਕੀ ਜਿਹੀ ਗਲੀ ਦੇ ਵਿੱਚ ਦੀ ਚੱਲੇ ਆ। ਆਹ ਦੇਖ ਲਓ
ਦੋ ਜਣੇ ਪੂਰੇ ਵੀ ਨਹੀਂ ਹੁੰਦੇ।
ਹਰਿਆ, ਦੋ ਜਣੇ ਇਕੱਠੇ ਨਹੀਂ ਪੂਰੇ ਹੁੰਦੇ, ਇੱਕ ਇੱਕ ਜਾਣਾ ਹੀ ਆਉਂਦਾ ਜੀ। ਆਹ ਦੇਖੋ ਹੁਣ ਅਸੀਂ ਹਰਿਆਲੀ 'ਚ ਚੱਲੇ ਆ।
ਕਿੰਨੀ ਸੋਹਣੀ ਦੇਖੋ, ਕਿੰਨੀ ਸੋਹਣੀ ਜਗ੍ਹਾ ਬਣਾਈ ਉਹਨਾਂ ਨੇ ਤੁਰਨ ਲਈ। ਹੁਣ ਅਸੀਂ ਹਿੱਲ ਉਤਰੇ ਤੇ ਹੁਣ ਅਸੀਂ ਗਲੀ ਦੇ ਵਿੱਚ ਦੀ ਜਾਂਦੇ ਹਾਂ। ਗਲੀਆਂ ਦੇਖੋ ਕਿੰਨੀਆਂ ਸੋਹਣੀਆਂ ਤੇ ਗ੍ਰੀਨ ਗ੍ਰੀਨ ਸਾਰੇ ਪਾਸੇ। ਖੜਕਾ ਤਾਂ ਜ਼ਰੂਰ ਸੁਣਦਾ ਹੋਣਾ। ਇੱਧਰਲੇ ਪਾਸੇ ਮੇਰਾ ਖਿਆਲ ਟ੍ਰੇਨ ਚੱਲਦੀ ਹੈ ਸ਼ਾਇਦ, ਉੱਧਰ ਮੇਨ ਰੋਡ ਆ। ਤਾਂ ਸਾਨੂੰ ਇਹ ਲੈ ਕੇ ਚੱਲਿਆ ਮੈਪ ਸ਼ਾਰਟਕਟ ਦੇ ਵਿੱਚ ਦੀ, ਤੇ ਪਰ ਅਸੀਂ ਵੀ ਆਪਣੇ ਕਿੰਨੇ ਮਿੰਟ ਰਹਿ ਗਏ?
13 ਮਿੰਟ। 13।
13 ਮਿੰਟ ਰਹਿ ਗਏ ਜੀ। ਤੇ ਬਸ ਅਸੀਂ ਐਂ ਤੁਰੇ ਜਾਣਾ ਹੌਲੀ ਹੌਲੀ ਕਰਕੇ, ਪੂਰੇ ਕਰਨੇ ਆ 20 ਮਿੰਟ ਤੇ ਨਾਲੇ ਗੁੱਡ ਐਕਸਰਸਾਈਜ਼ ਸਾਡੀ ਹੋਊਗੀ।
ਹਾਂ, ਬ੍ਰਿਜ ਕ੍ਰਾਸ ਕਰਨਾ।
ਹਾਂ, ਬ੍ਰਿਜ ਕ੍ਰੋਸ ਹੀ ਕਰਨਾ, ਗਵਾਚਦੇ ਨਹੀਂ ਆਪਾਂ ਇੱਦਾਂ। 9 ਮਿੰਟ ਰਹਿ ਗਏ, ਹਜੇ ਅਸੀਂ ਗੱਲ ਕੋਈ ਸ਼ੁਰੂ ਨਹੀਂ ਕੀਤੀ। ਤੇ ਅਸੀਂ ਆ ਗਏ ਬ੍ਰਿਜ ਦੇ ਥੱਲੇ ਦੀ, ਇਹ ਹੈਗਾ ਕ੍ਰੋਸਿੰਗ। ਅਸੀਂ ਕਰਦੇ ਹਾਂ ਕ੍ਰੋਸਿੰਗ ਮੇਨ ਰੋਡ ਨੂੰ। ਤੇ ਹੁਣ ਆਪਾਂ ਚੱਲੇ ਹਾਂ ਇੱਧਰ ਨੂੰ ਜਾਂ ਇੱਧਰ, ਇੱਧਰ ਨੂੰ ਚੱਲੀਏ ਤੁਰ ਕੇ ਜਾਂ ਇੱਧਰ ਨੂੰ ਜਾਣਾ।
ਇਹ ਕਹਿੰਦੇ ਹੁਣ ਇੱਧਰ ਤੁਰ ਪਓ।
ਅੱਛਾ ਓਕੇ, ਚਲੋ ਹੁਣ ਆਪਾਂ ਚੱਲੇ ਇੱਧਰ ਨੂੰ। ਅਸੀਂ ਆਏ ਹਾਂ ਪਹਿਲੀ ਵਾਰ ਇੱਥੇ ਤੇ ਇਸ ਕਰਕੇ ਅਸੀਂ ਮੈਪ ਲਾਇਆ, ਮੈਪ ਦੇ ਨਾਲ ਨਾਲ ਚੱਲਦੇ ਹਾਂ। ਤੇ ਹੁਣ ਅਸੀਂ ਫਿਰ ਥੋੜ੍ਹੀ ਜਿਹੀ ਹਿੱਲ ਚੜ੍ਹਨ ਲੱਗੇ ਹਾਂ, ਥੋੜ੍ਹੀ ਜਿਹੀ ਹਿੱਲ ਚੜ੍ਹਨ ਲੱਗੇ ਹਾਂ, ਜ਼ਿਆਦਾ ਨਹੀਂ। ਆ ਗਏ ਮੇਨ ਰੋਡ ਤੇ, ਫਿਰ ਅਸੀਂ ਨਿਕਲ ਆਏ ਹਾਂ। ਆਹ ਦੇਖ ਲਓ ਜੀ, ਕਾਂ ਫਿਰਦੇ ਤੇ ਆਪਾਂ ਆ ਗਏ ਇੱਥੇ। ਇਹ ਹੈਗੀ ਪਾਰਕ, ਕਿਹੜੀ ਪਾਰਕ ਇਹ ਤਾਂ ਮੈਨੂੰ ਵੀ ਨਹੀਂ ਪਤਾ।
ਹੈਲੋ ਕਰਦੇ ਪਏ ਆ ਬਸ।
ਤੇ ਹਿੱਲ ਉਤਰਦੇ ਪਏ ਹਾਂ, ਥੱਲੇ ਨੂੰ ਜਾ ਰਹੇ ਹਾਂ। ਤੇ ਪਾਰਕ ਦੇਖੋ ਕਿੰਨੀ ਸੋਹਣੀ, ਕਿੰਨੇ ਸੋਹਣੇ ਦਰਖਤ, ਠੰਡੀ ਠੰਡੀ ਹਵਾ ਆਉਂਦੀ ਹੈ ਤੇ ਠੰਡ ਲੱਗਣ ਲੱਗ ਗਈ ਸਾਨੂੰ ਤਾਂ। ਤੇ ਆਹ ਦੇਖ ਲਓ ਜੀ ਬੱਟੇ ਜੇ ਪਏ, ਇਹ ਹੈਗਾ ਜੀ ਬੈਠਣ ਨੂੰ।
ਚਲੋ ਹੁਣ ਦੇਖ ਲਓ, ਹੁਣ ਆਪਾਂ ਲੱਗ ਗਈਆਂ ਜੇ ਕੁਛ, ਪਰ ਸਾਡੇ ਲਾਇਕ ਤਾਂ ਮਿਲਿਆ ਕੁਛ।
ਹੁਣ ਅਸੀਂ ਪਹੁੰਚ ਗਏ ਤੇ ਹੁਣ ਅਸੀਂ ਸਹਿਮ ਦੇ ਚੱਲ ਜਾਂਦੇ ਜੀ।
ਸੈਮ ਰਿਹਾ ਉਹਦੇ ਉਹਦੇ ਸੈਮ।
ਤੇ ਹੁਣ ਅਸੀਂ ਇੱਕ ਲੱਭਦੇ ਹਾਂ ਖਾਣਾ, ਸਵੇਰ ਦਾ ਬ੍ਰੇਕਫਾਸਟ ਕਿਤੇ। ਬ੍ਰੇਕਫਾਸਟ ਵੀ ਅਸੀਂ ਕੋਈ ਬੈਠ ਕੇ ਨਹੀਂ ਕਰਨਾ, ਆਪਾਂ ਤੁਰੇ ਫਿਰਦਿਆਂ ਨੇ ਕੁਛ ਨਾ ਕੁਛ ਲੈ ਕੇ ਤੇ ਅੱਗੇ ਨੂੰ ਤੁਰ ਪੈਣਾ। ਆਪਾਂ ਬੈਠ ਗਏ ਹੁਣ ਕੌਫੀ ਪੀ ਲਈਏ, ਚਾਕਲੇਟ ਪੀ ਲਈਏ। ਮੈਂ ਲਿੱਤੀ ਹੈ ਚਾਕਲੇਟ, ਉਹਨੇ ਲਿੱਤੀ ਹੈ ਕੌਫੀ। ਤੇ ਫਿਰ ਉਹ ਤੋਂ ਬਾਅਦ ਅਸੀਂ ਆ ਗਏ ਗਿਫਟ ਸ਼ਾਪ ਦੇ। ਗਿਫਟ ਸ਼ਾਪ ਦੇ ਵਿੱਚੋਂ ਕਿ ਦੇਖਿਆ ਮਾਸਕ ਮੁਸਕ ਜੇ, ਕਰੀਮਾਂ ਕਰੂਮਾਂ ਬਹੁਤ ਕੁਛ ਸੀਗਾ। ਤੇ ਉਹ ਦੇਖਣ ਤੋਂ ਬਾਅਦ ਆਹ ਸਾਈਡਾਂ ਤੇ ਹੋਰ ਕਰੀਮਾਂ ਪਈਆਂ ਤੇ ਨਾਲ ਪਏ ਆ ਹੱਥਾਂ ਵਾਲੇ ਮਾਸਕ। ਜੇ ਤੁਸੀਂ ਇੱਥੇ ਬੈਠ ਕੇ ਵੀ ਮਾਸਕ ਕਰਾਉਣੇ ਆ ਆਪਣੇ, ਤਾਂ ਇਹ ਹੱਥਾਂ ਤੇ ਬੈਠ ਕੇ ਵੀ ਮਸਾਜ ਕਰਾ ਸਕਦੇ ਆ। ਮੈਂ ਥੱਕ ਗਈ ਹੁਣ, ਹੁਣ ਆ ਕੇ ਮੈਂ ਬੈਠ ਗਈ ਦੂਸਰੀ ਜਗ੍ਹਾ ਤੇ ਉੱਤੇ। 2 ਕੁ ਮਿੰਟ ਇੱਥੇ ਮੈਂ ਬੈਠੂੰਗੀ ਤੇ ਉਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਅੱਗੇ ਨੂੰ। ਤੇ ਹੁਣ ਆਪਾਂ ਇੱਥੇ ਆ ਗਏ ਟ੍ਰੇਨ ਸਟੇਸ਼ਨ ਤੇ, ਤੇ ਟ੍ਰੇਨ ਤੇ ਆਪਾਂ ਵੇਟ ਕਰਦੇ ਹਾਂ ਟ੍ਰੇਨ ਦੀ, ਕਿਹੜੀ ਸਾਡੀ ਟ੍ਰੇਨ ਹੈਗੀ ਹੈ। ਇੱਥੇ ਕਈ ਟ੍ਰੇਨਾਂ ਚੱਲਦੀਆਂ ਤੇ ਇਸ ਕਰਕੇ। ਤੇ ਕੁੜੀ ਮੇਰੀ ਆ ਪਿੱਛੇ ਵੀਡੀਓ ਬਣਾਉਣ ਲੱਗ ਗਈ।
ਤੇ ਆਪਾਂ ਵੇਟ ਕਰਦੇ ਹਾਂ ਜੀ, ਆਪਣੀ ਟ੍ਰੇਨ 'ਚ ਰਹਿੰਦੇ ਆ 2-3 ਮਿੰਟ ਹੋਰ ਆਉਣ 'ਚ, ਤੇ ਫਿਰ ਆਪਾਂ ਚੱਲ ਪਾਂਗੇ ਘਰ ਨੂੰ ਵਾਪਸ। ਤੇ ਹੁਣ ਆਪਾਂ ਚੱਲ ਪਏ ਘਰ ਨੂੰ ਵਾਪਸ ਤੇ ਹੁਣ ਆਪਣਾ ਟ੍ਰੇਨ ਦੇ ਵਿੱਚ ਜਾ ਰਹੇ ਹਾਂ। ਤੇ ਦੇਖੋ ਸਾਈਡਾਂ ਤੇ ਸਮੁੰਦਰ ਕਿੰਨਾ ਸੋਹਣਾ ਦਿਖਦਾ ਆ ਜਦੋਂ ਇਹਦੇ ਵਿੱਚ ਪਾਣੀ ਪੂਰਾ ਭਰਿਆ ਹੁੰਦਾ ਤੇ ਬੜਾ ਪਿਆਰਾ ਲੱਗਦਾ। ਤੇ ਦਿਨ ਸੋਹਣਾ ਹੋਵੇ, ਧੁੱਪ ਚਮਕਦੀ ਹੋਵੇ, ਹਨਾ। ਤੇ ਹੁਣ ਆਪਾਂ ਵਾਪਸ ਘਰ ਨੂੰ ਚੱਲੇ ਹਾਂ ਤੇ ਟ੍ਰੇਨ ਵੀ ਤਾਂ ਭੱਜੀ ਜਾਂਦੀ ਛੂੰ ਛੂੰ ਕਰਦੀ। ਰੋਟੀ ਪਾਣੀ ਘਰੋਂ ਬਣਾ।
ਹੁਣ ਚੱਲੇ ਆਪਾਂ ਘਰ ਨੂੰ ਵਾਪਸ। ਬੜਾ ਟ੍ਰੇਨਾਂ ਤੇ ਵੀ ਚੱਲ ਗਏ, ਬੱਸ ਤੇ ਵੀ ਜਾ ਆਈ ਤੇ ਘੁੰਮ ਫਿਰ ਵੀ ਆਏ, ਬਹੁਤ ਇੰਜੋਏ ਕੀਤਾ। ਤੇ ਹੁਣ ਆਪਾਂ ਵਾਪਸ ਚੱਲੇ ਹਾਂ ਘਰ ਨੂੰ ਤੇ ਤੁਰੀ ਜਾ ਰਹੀ ਹਾਂ ਘਰ ਨੂੰ। ਤੇ 10 ਕੁ ਮਿੰਟ ਲੱਗਣੇ ਮੇਰੇ ਤੁਰ ਕੇ ਜਾਣ ਨੂੰ ਘਰ ਨੂੰ ਪਹੁੰਚਣ ਲਈ। ਤੇ ਅੱਜ ਦਾ ਆਪਣਾ ਬਲੌਗ ਇੱਥੇ ਤੱਕ ਸੀ। ਹੋਪ ਤੁਹਾਨੂੰ ਵੀ ਪਸੰਦ ਆਏਗੀ ਟ੍ਰੇਨ ਤੇ ਜਾਣਾ।